ਹਸਪੀਟਲ ਦੇ ਵਿੱਚ ਜਦੋਂ ਕਦੇ ਐਡਮਿਟ ਕਰਾਇਆ ਉਹਨੂੰ, ਉਹਦਾ ਇਲਾਜ ਸ਼ੁਰੂ ਹੋਇਆ, ਉਹਨੂੰ ਆਕਸੀਜਨ ਲਾ ਦਿੱਤੀ ਕਹਿੰਦੇ ਡਾਕਟਰਾਂ ਨੇ। ਤਿੰਨ ਦਿਨ ਕਹਿੰਦੇ ਉਹਨੂੰ ਰੱਖਿਆ। ਤੀਸਰੇ ਦਿਨ ਜਦੋਂ ਕਹਿੰਦੇ ਛੁੱਟੀ ਦਿੱਤੀ, ਉਹਦਾ ਬਿੱਲ ਬਣਾਇਆ ਗਿਆ ਪੰਜਾਹ ਹਜ਼ਾਰ। ਜਦੋਂ ਕਹਿੰਦੇ ਛੁੱਟੀ ਦੇ ਕੇ ਬਜ਼ੁਰਗ ਨੂੰ, ਉਹਨੂੰ ਨੌਜਵਾਨ ਨੂੰ ਤੋਰਨ ਲੱਗੇ, ਕਹਿੰਦੇ ਬਿੱਲ ਫੜਾਤਾ ਕਹਿੰਦੇ ਹੱਥ ਵਿੱਚ। ਉਹਨੇ ਜਦੋਂ ਬਿੱਲ ਪੜ੍ਹਿਆ, ਉਹ ਬਿੱਲ ਪੜ੍ਹ ਕੇ ਉੱਚੀ ਉੱਚੀ ਕਹਿੰਦੇ ਰੋਣ ਲੱਗ ਪਿਆ। ਜਿਹੜਾ ਸਟਾਫ ਸੀ, ਜਿੰਨੇ ਡਾਕਟਰ ਸੀ, ਉਹ ਸਾਰੇ ਵੇਖਦੇ ਨੇ ਵੀ ਕੀ ਗੱਲ, ਸ਼ਾਇਦ ਕਿਤੇ ਗਰੀਬ ਨਾ ਹੋਵੇ, ਇਹਦੇ ਕੋਲ ਇੰਨੀ ਮਾਇਆ ਨਾ ਹੋਵੇ। ਡਾਕਟਰ ਕਹਿੰਦੇ ਨੇ ਜੇ ਤੇਰੇ ਕੋਲ ਮਾਇਆ ਨਹੀਂ, ਤੂੰ ਹੌਲੀ ਹੌਲੀ ਕਿਸ਼ਤਾਂ ਦੇ ਰਾਹੀਂ ਦੇ ਦੇ ਪੈਸੇ, ਕੀ ਗੱਲ ਰੋ ਕਿਉਂ ਰਿਹਾ? ਉਹਦੇ ਅੱਖਾਂ ਵਿੱਚ ਵੈਰਾਗ ਆ, ਰੋਈ ਜਾ ਰਿਹਾ ਬਿੱਲ ਦੇ ਵੱਲ ਵੇਖ ਕੇ। ਤੇ ਡਾਕਟਰ ਫੇਰ ਆ ਕੇ ਮੁੜ ਕੇ ਕਹਿੰਦੇ ਨੇ, ਤੇਰੇ ਕੋਲੇ ਮਾਇਆ ਨਹੀਂ, ਤੂੰ ਕੋਈ ਨਾ, ਹੌਲੀ ਹੌਲੀ ਕਿਸ਼ਤਾਂ ਦੇ ਰਾਹੀਂ ਪੈਸੇ ਦੇ ਦੀਂ, ਤੂੰ ਚਲਿਆ ਜਾ ਹਲੇ, ਤੂੰ ਰੋ ਕਿਉਂ ਰਿਹਾ, ਕਾਰਨ ਕੀ, ਕੋਈ ਦੁੱਖਾਂ ਤਕਲੀਫ ਦੱਸ। ਉਹ ਨੌਜਵਾਨ ਨੇ ਫਿਰ ਇੱਕ ਗੱਲ ਕਹੀ, ਕਹਿੰਦਾ ਮੈਂ ਰੋ ਇਹ ਨਹੀਂ ਰਿਹਾ ਇਹਦੇ ਕਾਰਨ ਵੀ ਐਡਾ ਵੱਡਾ ਇੰਨੇ ਪੈਸੇ ਹੋ ਗਏ ਪੰਜਾਹ ਹਜ਼ਾਰ, ਮੈਨੂੰ ਦੇਣੇ ਔਖੇ ਲੱਗਦੇ ਨੇ, ਇਹਦੇ ਕਰਕੇ ਨਹੀਂ ਮੈਂ ਰੋ ਰਿਹਾ, ਮੈਂ ਤਾਂ ਇਹਦੇ ਕਰਕੇ ਰੋ ਰਿਹਾ ਵੀ ਤਿੰਨ ਦਿਨਾਂ ਦੇ ਵਿੱਚ ਤੁਸੀਂ ਮੈਨੂੰ ਆਕਸੀਜਨ ਦਿੱਤੀ, ਤਿੰਨ ਦਿਨ ਆਕਸੀਜਨ ਦਿੰਦੇ ਰਹੇ, ਤਿੰਨ ਦਿਨਾਂ ਦਾ ਪੰਜਾਹ ਹਜ਼ਾਰ ਤੋਂ ਉੱਪਰ ਬਣਾ ਦਿੱਤਾ ਬਿੱਲ, ਪਰ ਮੇਰੀ ਤੀਹ ਪੈਂਤੀ ਸਾਲ ਦੀ ਉਮਰ ਹੋ ਚੁੱਕੀ ਆ, ਮੈਨੂੰ ਰੱਬ ਵੱਲੋਂ ਕੁਦਰਤੀ ਪਰਮਾਤਮਾ ਵੱਲੋਂ ਆਕਸੀਜਨ ਮਿਲ ਰਹੀ ਹੈ ਜੀ, ਰੱਬ ਵੱਲੋਂ ਆਕਸੀਜਨ ਮਿਲ ਰਹੀ ਆ। ਮੈਂ ਸੋਚ ਕੇ ਦੇਖਦਾ ਮਨਾ, ਤਿੰਨ ਦਿਨਾਂ ਦਾ ਇੰਨਾ ਵੱਡਾ ਬਿੱਲ ਬਣ ਗਿਆ, ਮੈਨੂੰ ਤਾਂ ਇੱਥੇ ਦੁਨੀਆ ਤੇ ਆਏ ਨੂੰ ਤੀਹ ਪੈਂਤੀ ਸਾਲ ਹੋ ਗਏ, ਮੈਂ ਤਾਂ ਰੱਬ ਦਾ ਬੜਾ ਕਰਜ਼ਈ ਆਂ। ਰੱਬ ਜਿਹੜਾ ਸਾਨੂੰ ਆਕਸੀਜਨ ਦੇਈ ਜਾਂਦਾ ਗਾ ਔਰ ਮੰਗਦਾ ਨਹੀਂ, ਮੈਂ ਇਸ ਕਰਕੇ ਰੋ ਰਿਹਾ। ਸਾਨੂੰ ਕੁਦਰਤੀ ਵੇਖੋ ਸਾਹ ਮਿਲ ਰਿਹਾ ਗਾ, ਆਕਸੀਜਨ ਮਿਲ ਰਹੀ ਹੈਗੀ, ਪਰ ਕਦੇ ਅਸੀਂ ਰੱਬ ਦਾ ਸ਼ੁਕਰ ਕੀਤਾ, ਧੰਨਵਾਦ ਕੀਤਾ? ਕਦੇ ਵੀ ਨਹੀਂ ਕੀਤਾ।
ਅਸੀਂ ਤਾਂ ਪਿਆਰੋ ਦਰਖਤ ਵੀ ਨਹੀਂ ਛੱਡਦੇ, ਅੱਗ ਲਾ ਦਿੰਦੇ ਵੀ ਉਹ ਸਾਰੇ ਦਰਖਤ ਮਚਾ ਦਿੰਦੇ ਆ। ਯਾਦ ਰੱਖਿਓ, ਆਉਣ ਵਾਲਾ ਸਮਾਂ ਜੇ ਦਰਖਤ ਹੀ ਮਿਟਾ ਦੇ, ਸਾੜ ਤੇ, ਸਾਡੇ ਬੱਚੇ ਕਿੱਥੋਂ ਬਚਣਗੇ? ਉਹ ਬੱਚਿਆਂ ਨੂੰ ਆਕਸੀਜਨ ਕਿੱਥੋਂ ਮਿਲੇਗੀ? ਜਦੋਂ ਕਿਤੇ ਪਰਾਲੀ ਨੂੰ ਅੱਗ ਲਾਉਂਦੇ ਆ, ਦੇਖ ਕੇ ਲਾਈਏ, ਥੋੜਾ ਜਿਹਾ ਪਿੱਛੇ ਪਰਾਲੀ ਦਰਖਤਾਂ ਤੋਂ ਸਾਈਡ ਤੇ ਕਰਕੇ ਅੱਗ ਲਾਈਏ, ਉਹਦੇ ਵਿੱਚ ਕਿੰਨੇ ਜੀਵ ਜੰਤੂ ਹੁੰਦੇ ਨੇ ਵੇਖੋ, ਕਿੰਨਿਆਂ ਦੀ ਮੌਤ ਹੋ ਜਾਂਦੀ, ਕਿੰਨਾ ਪਾਪ ਹੁੰਦਾ ਗਾ, ਕਿੰਨੇ ਦਰਖਤ ਮਚਾ ਦਿੰਦੇ ਆ, ਕਿੰਨੇ ਜਾਨਵਰ ਮਰ ਜਾਂਦੇ ਨੇ। ਪਰ ਅਸੀਂ ਕਿਤੇ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਹੀ ਨਹੀਂ ਕੀਤਾ, ਧੰਨਵਾਦ ਹੀ ਨਹੀਂ ਕੀਤਾ, ਜਿਹੜਾ ਸਾਨੂੰ ਰੋਜ਼ ਆਕਸੀਜਨ ਦੇਈ ਜਾਂਦਾ ਗਾ, ਜਿਹਨੇ ਸਾਨੂੰ ਇੰਨਾ ਕੀਮਤੀ ਸਰੀਰ ਦਿੱਤਾ, ਪਰ ਫਿਰ ਅਸੀਂ ਸ਼ੁਕਰ ਵੀ ਨਹੀਂ ਕਰਦੇ, ਸਾਨੂੰ ਕਰਨਾ ਚਾਹੀਦਾ। ਸੋ ਇਸੇ ਕਰਕੇ ਲੋੜ ਆ, ਗੁਰਬਾਣੀ ਵੀ ਸਾਨੂੰ ਕਹਿੰਦੀ ਆ, ਉਹ ਤੈਨੂੰ ਫੇਰ ਨਹੀਂ ਮਿਲਣੀ ਜ਼ਿੰਦਗੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ। ਆ ਤੈਨੂੰ ਇੱਕ ਵਾਰੀ ਇੱਕ ਚਾਂਸ ਮਿਲਿਆ, ਇਹ ਨਹੀਂ ਵੀ ਇਕੱਲਾ ਖਾ ਲਿਆ, ਪੀ ਲਿਆ, ਹੰਢਾ ਲਿਆ, ਵੀ ਸ਼ਾਇਦ ਜ਼ਿੰਦਗੀ ਹੀ ਹੈ ਪਿਆਰੇ। ਕਈਆਂ ਦੇ ਮਨ ਵਿੱਚ ਸਾਡੇ ਖਿਆਲ ਇਹੀ ਹੁੰਦਾ ਵੀ ਖਾ ਲਓ, ਪੀ ਲਓ, ਬਸ ਇਹੀ ਜ਼ਿੰਦਗੀ ਆ। ਨਹੀਂ, ਇਹ ਜ਼ਿੰਦਗੀ ਨਹੀਂ। ਖਾਂਦੇ ਤਾਂ ਪਸ਼ੂ ਵੀ ਨੇ, ਪਹਿਨਦੇ ਤਾਂ ਪਸ਼ੂ ਵੀ ਨੇ। ਜੇ ਵੇਖਿਆ ਜਾਏ, ਠੀਕ ਹੈ ਕਿ ਪਸ਼ੂ ਬੋਲ ਨਹੀਂ ਸਕਦਾ, ਪਰ ਖਾਂਦੇ ਤਾਂ ਉਹ ਵੀ ਨੇ। ਫਿਰ ਪਸ਼ੂਆਂ ਤੇ ਮਨੁੱਖ ਦੇ ਵਿੱਚ ਕੀ ਫਰਕ ਆ ਪਿਆਰੇ? ਪਾਤਸ਼ਾਹ ਜੀ ਕਹਿੰਦੇ ਇਹ ਨਹੀਂ ਜ਼ਿੰਦਗੀ ਵੀ ਇਕੱਲਾ ਖਾ ਲਿਆ, ਪੀ ਲਿਆ, ਹੰਢਾ ਲਿਆ। ਠੀਕ ਆ, ਖਾਣਾ ਪੀਣਾ ਵੀ।